ਡੇਅਰੀ ਫਾਰਮ ਦੇ ਵਿੱਚੋਂ ਮੱਖੀਆਂ ਦੀ ਜਿਹੜੀ ਸਮੱਸਿਆ ਹੈ, ਉਹ ਬਹੁਤ ਹੀ ਗੰਭੀਰ ਸਮੱਸਿਆ ਹੈ, ਕਿਉਂਕਿ ਇਹ ਮੱਖੀਆਂ ਖਤਮ ਨਹੀਂ ਹੁੰਦੀਆਂ। ਉਹਦੇ ਵਾਸਤੇ ਆਪਾਂ ਪ੍ਰੋਡਕਟ ਲੈ ਕੇ ਆਏ ਹਾਂ ਜਿਹੜਾ ਮੱਖੀਆਂ ਨੂੰ ਬਿਲਕੁਲ ਖਤਮ ਕਰ ਦੂਗਾ। ਤੇ ਬਾਈ, ਇਹਦਾ ਪ੍ਰਾਈਜ਼ ਕਿੰਨਾ ਕੁ ਹੈ ਤੇ ਕਿਵੇਂ ਇਹਦੀ ਵਰਤੋਂ ਹੁੰਦੀ ਹੈ ਤੇ ਕਿੰਨਾ ਕੁ ਮਾਤਰਾ 'ਚ ਇਹ ਚਾਹੀਦਾ ਹੁੰਦਾ ਆਪਾਂ ਨੂੰ?
ਇਹ ਵੀਰ ਜੀ ਆਪਾਂ ਕਿਤੇ ਵੀ ਫਾਰਮ ਤੇ, ਕਿਤੇ ਪਿਗਰੀ ਫਾਰਮ ਤੇ, ਕਿਤੇ ਰੈਸਟੋਰੈਂਟ 'ਚ, ਘਰੇ, ਦਫ਼ਤਰ 'ਚ, ਕਿਤੇ ਵੀ ਵਰਤ ਸਕਦੇ ਆ।
ਹੂੰ ਹੂੰ ਠੀਕ ਹੈ ਜੀ।
ਹਰਬਲ ਦਵਾਈ ਆ, ਇਹਦਾ ਕੋਈ ਵੀ ਪਸ਼ੂ ਚੱਟ ਲਵੇ ਨੁਕਸਾਨ ਕੋਈ ਨਹੀਂ ਆ ਜੀ।
ਹੂੰ ਨੁਕਸਾਨ ਵੀ ਹੈ ਨਹੀਂ ਇਹਦਾ।
ਇਹ ਕੰਪਨੀ ਕਲੇਮ ਖੁਦ ਕਰਦੀ ਆ ਜੀ।
ਹੂੰ
ਠੀਕ ਹੈ ਜੀ। ਦੂਜੀ ਗੱਲ ਆ, ਇਹ ਇੱਕ ਵਾਰੀ ਦਵਾਈ ਲਾ ਕੇ ਰੱਖਦੀ ਹੈ ਤੇ ਚਾਰ ਦਿਨ ਚੱਲ ਜਾਂਦੀ ਆ, ਬਸ਼ਰਤੇ ਬਸ ਉਹਦੇ ਉੱਤੇ ਮਿੱਟੀ ਨਾ ਪੈਂਦੀ ਹੋਵੇ।
ਠੀਕ ਹੈ ਜੀ।
ਇਹ ਦਵਾਈ ਜਦੋਂ ਸੁੱਕ ਜੇ ਉੱਤੇ ਪਾਣੀ ਛਿੜਕਣਾ ਥੋੜ੍ਹਾ ਜਿਹਾ, ਦਵਾਈ ਫਿਰ ਚੱਲ ਪੈਣੀ ਆ।
ਠੀਕ ਹੈ ਜੀ।
ਇਹ ਦਵਾਈ ਮੱਖੀਆਂ ਨੂੰ ਆਪਣੇ ਵੱਲ ਖਿੱਚਦੀ ਆ ਤੇ ਮੱਖੀ ਇਹਦੇ ਉੱਤੇ ਬੈਠਦੀ ਆ ਤੇ ਮਰ ਜਾਂਦੀ ਆ।
ਹੂੰ ਠੀਕ ਹੈ। ਇਹਦਾ ਪ੍ਰਾਈਜ਼ ਬਾਈ ਕਿੰਨਾ ਕੁ ਰਹਿੰਦਾ?
ਇਹ ਵੀਰ ਜੀ ਸਾਢੇ ਚੌਵੀ ਸੌ ਰੁਪਏ ਦਾ ਐਵਰੇਜ ਪ੍ਰਾਈਸ ਹੈਗਾ, ਜਿਹੜਾ ਕਿ ਆਪਾਂ ਘਰੇ ਪਹੁੰਚ ਕਰਦੇ ਆ।
ਹੂੰ ਤੇ
ਕਿਤੇ ਚੌਵੀ ਸੌ ਤੀਹ ਵੀ ਹੋ ਜਾਂਦਾ, ਕਿਤੇ ਪੱਚੀ ਸੌ ਵੀ ਹੋ ਜਾਂਦਾ।
ਠੀਕ ਹੈ ਜੀ।
ਕਾਰਨ ਕੀ ਆ ਕਿ ਅਲੱਗ-ਅਲੱਗ ਕੋਰੀਅਰ ਖਰਚਾ ਹੁੰਦਾ ਆ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।